ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਅੰਮ੍ਰਿਤਧਾਰੀ ਬੱਚਿਆਂ ਨੂੰ ਸਕਾਲਰਸ਼ਿਪ ਦਿੱਤਾ ਜਾਂਦਾ, ਉੱਥੇ ਨਾਲ ਦੀ ਨਾਲ ਜਿਹੜੀ ਸਾਡੀ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦੇ ਵਿੱਚ ਵੀ ਅਸੀਂ ਇੱਕ ਕ੍ਰਾਈਟੀਰੀਆ ਰੱਖਿਆ ਹੈ ਤੇ ਉਸ ਕ੍ਰਾਈਟੀਰੀਆ ਅਨੁਸਾਰ ਜਿਹੜੇ ਬੱਚੇ ਪਾਸ ਹੁੰਦੇ ਆ, ਉਹਨਾਂ ਨੂੰ ਸਕਾਲਰਸ਼ਿਪ ਦਿੱਤਾ ਜਾਂਦਾ। ਸਕੂਲਾਂ ਦਾ ਉਹ ਸਕਾਲਰਸ਼ਿਪ ਪਹਿਲਾਂ ਰਿਲੀਜ਼ ਹੋ ਚੁੱਕਾ ਤੇ ਸਾਰੀ ਇਹ ਰਾਸ਼ੀ ਲਗਭਗ 33,57,500 ਰੁਪਏ ਹੈ। ਤੇ ਅੱਜ ਜਿਨ੍ਹਾਂ ਨੂੰ ਇਹ ਸਕਾਲਰਸ਼ਿਪ ਰਿਲੀਜ਼ ਕੀਤਾ ਜਾ ਰਿਹਾ, ਇਹਦੇ ਵਿੱਚ ਤੀਜਾ ਦਰਜਾ ਜਿਹੜੇ ਗ੍ਰੈਜੂਏਟ ਬੱਚੇ ਆ, ਗ੍ਰੈਜੂਏਸ਼ਨ ਕਰ ਰਹੇ ਆ, ਉਹਨਾਂ ਨੂੰ ਇਹ ਸਾਰੀ ਟੋਟਲ ਰਾਸ਼ੀ 3,28,600 ਰੁਪਈਆ, 3100 ਰੁਪਈਆ ਪਰ ਸਟੂਡੈਂਟ ਜਿਹੜੇ ਉਹ ਸਕਾਲਰਸ਼ਿਪ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜੀ ਪੋਸਟ ਗ੍ਰੈਜੂਏਸ਼ਨ MA classes ਆ, ਉਹਦੇ ਵਿੱਚ ਜਿਹੜੇ ਚੌਥਾ ਦਰਜਾ, ਇਹ 4100 ਰੁਪਏ ਦੇ ਹਿਸਾਬ ਦੇ ਨਾਲ ਉਹਨਾਂ ਬੱਚਿਆਂ ਨੂੰ ਜਿਹੜੇ ਆ ਇਹ ਟੋਟਲ ਪੈਸੇ ਜਿਹੜੇ ਦਿੱਤੇ ਜਾਂਦੇ ਆ। ਸੋ ਅੱਜ ਰਲਾ ਕੇ post graduation, graduation plus schools, ਇਹਨਾਂ ਦੀ ਧਾਰਮਿਕ ਪ੍ਰੀਖਿਆ ਦੇ ਲਗਭਗ 33.5 ਲੱਖ ਰੁਪਈਆ ਜਿਹੜਾ ਟੋਟਲ ਆ, ਇਹ ਬਤੌਰ ਸਕਾਲਰਸ਼ਿਪ ਜਿਹੜਾ ਡਿਸਟਰੀਬਿਊਟ ਕੁਛ ਕਰਤਾ ਤੇ ਕੁਛ ਹੁਣ ਜਿਹੜਾ ਆ ਉਹ ਡਿਸਟਰੀਬਿਊਟ ਹੋ ਜਾਊਗਾ। ਇਹਦੇ ਨਾਲ ਦੇ ਨਾਲ ਜਿਹੜੇ ਸਾਡੇ ਧਾਰਮਿਕ ਅਧਿਐਨ ਬਿਆਸ ਜਿਹੜੇ ਵਿਹਾਰ ਕੋਰਸ ਚੱਲਦੇ ਆ ਸਾਡੇ, ਉਹਦਾ ਵੀ ਬਹੁਤ ਸਾਰੇ ਜਿਹੜੇ ਲਾਭਪਾਤਰੀ ਉਹਦਾ ਲਾਭ ਲੈਂਦੇ ਆ। ਤੇ ਸਾਡੇ 2022 ਤੋਂ 24 ਦੇ ਜਿਹੜੇ ਉਸ ਸੈਸ਼ਨ ਦੇ ਬੱਚੇ ਤਕਰੀਬਨ ਉਹ ਵਿਦਿਆਰਥੀ 278 ਸੀਗੇ ਔਰ ਹੁਣ 23 ਤੇ 25 ਦੇ ਜਿਹੜੇ ਲਗਭਗ 545 ਇਹ ਵਿਦਿਆਰਥੀ ਪਾਸ ਹੋਏ। ਟੋਟਲ 823 ਇਹ ਸਿੱਖਿਆਰਥੀ ਜਿਹੜੇ ਧਰਮ ਅਧਿਐਨ ਪੱਤਰ ਵਿਕਾਸ ਵਿਹਾਰ ਕੋਰਸ ਦੇ ਆ, ਇਹਨਾਂ ਨੇ ਇਹਦਾ ਬੈਨੀਫਿਟ ਲਿਆ। ਤੇ ਇਹਦੇ ਵਿੱਚ ਪਹਿਲੇ ਸਥਾਨ ਤੇ ਰਹਿਣ ਵਾਲੇ ਬੱਚੇ ਨੂੰ 5100 ਰੁਪਈਆ, ਦੂਜੇ ਨੂੰ 4100 ਤੇ ਤੀਸਰੇ ਸਥਾਨ ਵਾਲੇ ਨੂੰ 3100 ਰੁਪਈਆ ਦਿੱਤਾ ਜਾਂਦਾ। ਸੋ ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ, ਇਹ ਵਿਹਾਰ ਕੋਰਸ ਘਰ ਬੈਠਾ ਬੱਚਾ ਆਪਣੀ ਪੜ੍ਹਾਈ ਵੀ ਦੂਸਰੀ ਕਰੀ ਜਾਂਦਾ, ਨਾਲ ਨਾਲ ਇਹਦਾ ਵੀ ਬੈਨੀਫਿਟ ਲੈ ਲੈਂਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਖਾਂ ਨਹੀਂ ਕਰੋੜਾਂ ਰੁਪਈਏ ਧਾਰਮਿਕ ਪ੍ਰੀਖਿਆ ਦੇ ਬੱਚਿਆਂ ਨੂੰ ਜਿਹੜੇ ਸਕਸੀਡ ਹੁੰਦੇ ਆ ਔਰ ਉਹਨਾਂ ਦੇ ਨਾਲ ਦੀ ਨਾਲ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਇਹ ਜਿਹੜਾ ਇਨਸੈਂਟਿਵ ਦਿੱਤਾ ਜਾਂਦਾ ਆ। ਸੋ ਜਿਹੜਿਆਂ ਵੀ ਬੱਚਿਆਂ ਨੇ ਇਹ ਸਥਾਨ ਪ੍ਰਾਪਤ ਕੀਤੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਦੀ ਨਾਲ ਮੈਂ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰਿਆ ਕਰੋ, ਕਿਉਂਕਿ ਇੱਕ ਐਕਸਟਰਾ ਗੁਣ ਮਿਲ ਜਾਂਦਾ।
ਜਿੱਥੇ ਤੁਸੀਂ ਦੂਜੀ ਪੜ੍ਹਾਈ ਕਰਦੇ ਆ, ਉੱਥੇ ਨਾਲ ਦੀ ਨਾਲ ਤੁਹਾਨੂੰ ਫਿਰ ਇਹ ਧਾਰਮਿਕ ਅਧਿਐਨ ਵੀ ਹੋ ਜਾਂਦਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਰੀ ਜ਼ਿੰਦਗੀ ਬੱਚਾ ਨਹੀਂ ਸਿੱਖਦਾ, ਉਹ ਬੱਚੇ ਦੇ ਜਿਹੜੀਆਂ ਉਹ ਪੱਲੇ ਪੈ ਜਾਂਦੀਆਂ। ਸੋ ਸਾਰਿਆਂ ਬੱਚਿਆਂ ਨੂੰ ਜਿਨ੍ਹਾਂ ਨੇ ਇਨਾਮ ਪ੍ਰਾਪਤ ਕੀਤੇ ਆ, ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਿੱਖ ਕੌਮ ਦੀ ਸਿਰਮੌਰ ਸੰਸਥਾ ਆ। ਇਹਦੇ ਵਿੱਚ ਕੋਈ ਵੀ ਜਿਹੜਾ ਕਾਰਜ ਆ, ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਜਿੱਥੇ ਆਪਾਂ ਗੁਰਸਿੱਖੀ ਦੀ ਸੇਵਾ ਕਰਨੀ ਆ, ਉੱਥੇ ਉਹਦੇ ਵਿੱਚੋਂ ਆਹ ਜਿਹੜੇ ਸਾਡੇ ਧਾਰਮਿਕ ਵਿਹਾਰ ਕੋਰਸ ਆ ਜਾਂ ਸਾਡੇ ਧਾਰਮਿਕ ਪ੍ਰੀਖਿਆ ਦੇ ਕੋਰਸ ਆ, ਉਹਨਾਂ ਦਾ ਫਾਇਦਾ ਵੀ ਲੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।